ਜਿੱਦਾਂ ਕਿ ਤੁਸੀਂ ਦੱਸਿਆ ਕਿ ਆ ਰਿਹਾ ਹੈ ਸੂਰਯ ਗ੍ਰਹਿਣ 21 ਤਾਰੀਖ ਨੂੰ, ਉਹ ਕਿੰਨਾ ਪੋਜ਼ਿਟਿਵ ਰਹੇਗਾ ਜਾਂ ਉਹ ਕਿੰਨਾ ਨੈਗੇਟਿਵ ਰਹੇਗਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਦੇਖੋ, ਜਿਸ ਦਿਨ ਸ਼ਰਾਧ ਪਕਸ਼ ਦੀ ਸਮਾਪਤੀ ਹੈ, ਯਾਨੀ ਪੂਰਨਿਮਾ, 21 ਤਾਰੀਖ ਨੂੰ ਸੂਰਜ ਗ੍ਰਹਿਣ ਲੱਗ ਰਿਹਾ ਹੈ, ਇਹ ਵੀ ਆਪਣੇ ਆਪ ਵਿੱਚ ਇੱਕ ਖਗੋਲੀय ਸੰਰਚਨਾ ਜਾਂ ਖਗੋਲੀय ਚੇਂਜ ਹੈ। ਸ਼ਰਾਧ ਪਕਸ਼ ਵਿੱਚ ਜੇ ਦੋ ਗ੍ਰਹਿਾਂ ਦਾ ਆਣਾ
ਬਿਗਨਿੰਗ ਔਰ ਐਂਡ 'ਚ ਆਣਾ,
ਕੁਦਰਤੀ ਰੂਪ ਵਿੱਚ ਸਾਡੇ ਲਈ ਇੱਕ ਤਰ੍ਹਾਂ ਦੀ ਵਾਰਨਿੰਗ ਜਾਂ ਅਲਰਟ ਹੈ। ਜੇ ਅਸੀਂ ਹੁਣ ਸੂਰਿਆ ਗ੍ਰਹਿਣ ਦੀ ਗੱਲ ਕਰ ਲਈਏ, ਸੂਰਿਆ ਜਿਹੜਾ ਆ ਉਹ ਕਿਤੇ ਨਾ ਕਿਤੇ ਉਸ ਗ੍ਰਹਿ ਦੇ ਨਾਲ ਰਿਲੇਟ ਕਰਦਾ ਹੈ ਜਿਹੜੇ ਸਾਨੂੰ ਪਾਵਰ ਦਿੰਦੇ ਆ। ਤਾਂ ਜਿਹੜਾ ਸੂਰਿਆ ਗ੍ਰਹਿਣ ਹੈ, ਪੋਲੀਟੀਕਲ ਲੋਕਾਂ ਲਈ ਜਾਂ ਪੋਲੀਟੀਕਲ ਬਹੁਤ ਜ਼ਿਆਦਾ ਉਥਲ-ਪੁਥਲ ਵਾਲਾ ਸਮਾਂ ਦੇ ਸਕਦਾ ਹੈ, ਜਿਨ੍ਹਾਂ ਲੋਕਾਂ ਦੇ ਵੀ ਹੱਥ 'ਚ ਪਾਵਰਸ ਨੇ। Surya is equal to power, Surya is equal to energy, ਜਿਹੜੀ ਦੁਨੀਆ ਨੂੰ ਜਾਂ ਸ਼ਹਿਰ ਨੂੰ ਜਾਂ ਸਟੇਟ ਨੂੰ ਜਾਂ ਕੰਟਰੀ ਨੂੰ ਕੰਟਰੋਲ ਕਰਦੀ ਹੈ।
ਕਿਸੇ ਦੀ ਕੁਰਸੀ ਤਾਂ ਨਹੀਂ ਚਲੀ ਜਾਏਗੀ?
ਬਿਲਕੁਲ, ਇਹ ਜਿਹੜਾ ਸੂਰਿਆ ਗ੍ਰਹਿਣ ਹੈ, ਇਹ ਕਿਸੇ ਦੀ ਕੁਰਸੀ ਨੂੰ ਹਿਲਾ ਸਕਦਾ ਹੈ। ਸੂਰਿਆ ਦਾ ਸਿੱਧਾ ਸਿੱਧਾ ਕਨੈਕਸ਼ਨ ਪਾਵਰ ਦੇ ਨਾਲ ਹੈ। ਸੂਰਿਆ ਉਹ ਗ੍ਰਹਿ ਜਿਹੜਾ ਤੁਹਾਨੂੰ ਪਾਵਰ ਦਿੰਦਾ, ਜਿਹੜਾ ਤੁਹਾਨੂੰ ਮਾਨ ਸਨਮਾਨ ਦਿੰਦਾ, ਜਿਹੜਾ ਤੁਹਾਨੂੰ ਲੋਕਾਂ ਦੇ ਸਿਰ ਤੇ ਬਿਠਾ ਕੇ ਰੱਖਦਾ। ਪੋਲੀਟੀਕਲ ਲੋਕਾਂ ਵਾਸਤੇ ਮੇਰੀ ਤਾਂ ਇਹੀ ਸਲਾਹ ਰਹੇਗੀ ਵੀ ਜੋ ਵੀ ਕਰਮ ਕਰੋ, ਜੋ ਵੀ ਕੰਮ ਕਰੋ, ਬੜਾ ਅਲਰਟ ਸੋਚ ਸਮਝ ਕਰ ਕਰੋ, ਤਾਂ ਕਿ ਤੁਹਾਨੂੰ ਜੀਵਨ 'ਚ ਮੁਸ਼ਕਲਾਂ ਅੱਗੇ ਆਉਣ ਵਾਲੇ 2-3 ਮਹੀਨਿਆਂ 'ਚ ਨਾ ਸਾਹਮਣਾ ਕਰਨਾ ਪਵੇ।
ਸਾਡੇ ਨਾਲ ਗੱਲ ਕਰਨ ਲਈ ਮੌਜੂਦ ਹਨ ਆਚਾਰਿਆ ਗੌਰਵ ਜੀ ਔਰ ਸਵਾਗਤ ਕਰਦੇ ਉਹਨਾਂ ਦਾ ਆਪਣੇ ਚੈਨਲ the city headlines ਦੇ ਉੱਤੇ। ਪੁੱਛਦੇ ਹਾਂ ਕਿ ਇਹ ਜਿਹੜਾ ਮਹੀਨਾ ਚੱਲ ਰਿਹਾ ਹੈ ਸਪਟੈਂਬਰ ਦਾ, ਇਹ ਹਲੇ ਵੀ ਕੋਈ ਨਾ ਕੋਈ ਜਿਹੜੀ ਹੈ ਕੋਈ ਪ੍ਰੋਬਲਮਸ ਲੈ ਕੇ ਆਏਗਾ, ਕੋਈ ਪਾਰਟਿਕੂਲਰ ਡੇਟਸ ਨੇ ਜਿੱਥੇ ਤੁਹਾਨੂੰ ਆਪਣਾ ਬਚਾਅ ਕਰਨਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ the city headlines ਤੇ। ਇੱਕ ਤਾਰੀਖ ਇਹੋ ਜਿਹੀ ਹੈ ਜਿਹਦੇ ਅੰਦਰ ਇੱਕ ਹੋਰ ਗ੍ਰਹਿਣ ਆ ਰਿਹਾ ਹੈ, ਜਿੱਦਾਂ ਕਿ ਤੁਸੀਂ ਦੱਸਿਆ ਕਿ ਆ ਰਿਹਾ ਹੈ ਸੂਰਯ ਗ੍ਰਹਿਣ 21 ਤਾਰੀਖ ਨੂੰ, ਉਹ ਕਿੰਨਾ ਪੋਜ਼ਿਟਿਵ ਰਹੇਗਾ ਜਾਂ ਉਹ ਕਿੰਨਾ ਨੈਗੇਟਿਵ ਰਹੇਗਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਦੇਖੋ, ਜਿਸ ਦਿਨ ਸ਼ਰਾਧ ਪਕਸ਼ ਦੀ ਸਮਾਪਤੀ ਹੈ, ਯਾਨੀ ਪੂਰਨਿਮਾ, 21 ਤਾਰੀਖ ਨੂੰ ਸੂਰਜ ਗ੍ਰਹਿਣ ਲੱਗ ਰਿਹਾ ਹੈ, ਇਹ ਵੀ ਆਪਣੇ ਆਪ ਵਿੱਚ ਇੱਕ ਖਗੋਲੀय ਸੰਰਚਨਾ ਜਾਂ ਖਗੋਲੀय ਚੇਂਜਸ ਹੈ। ਇਹ ਵੈਸੇ ਤਾਂ ਹਰ ਸਾਲ ਤਕਰੀਬਨ ਇੱਕ ਜਾਂ ਦੋ ਗ੍ਰਹਿਣ ਆਉਂਦੇ ਹੀ ਨੇ, ਇਹ ਕੋਈ ਨਵੀਂ ਚੀਜ਼ ਨਹੀਂ ਹੈ, ਲੇਕਿਨ ਇਸ ਸਾਲ ਵਿੱਚ ਸ਼ਰਾਧ ਪਕਸ਼ ਵਿੱਚ ਜੇ ਦੋ ਗ੍ਰਹਿਾਂ ਦਾ ਆਣਾ
ਬਿਗਨਿੰਗ ਔਰ ਐਂਡ 'ਚ ਆਣਾ,
ਕੁਦਰਤੀ ਰੂਪ ਵਿੱਚ ਸਾਡੇ ਲਈ ਇੱਕ ਤਰ੍ਹਾਂ ਦੀ ਵਾਰਨਿੰਗ ਜਾਂ ਅਲਰਟ ਹੈ। ਚੰਦਰ ਗ੍ਰਹਿਣ ਦੀ ਆਪਾਂ ਗੱਲ ਕਰ ਲਈ, ਜੇ ਅਸੀਂ ਹੁਣ ਸੂਰਿਆ ਗ੍ਰਹਿਣ ਦੀ ਗੱਲ ਕਰ ਲਈਏ, ਸੂਰਿਆ ਜਿਹੜਾ ਆ ਉਹ ਕਿਤੇ ਨਾ ਕਿਤੇ ਉਸ ਗ੍ਰਹਿ ਦੇ ਨਾਲ ਰਿਲੇਟ ਕਰਦਾ ਹੈ ਜਿਹੜੇ ਸਾਨੂੰ ਪਾਵਰ ਦਿੰਦੇ ਆ। ਤਾਂ ਜਿਹੜਾ ਸੂਰਿਆ ਗ੍ਰਹਿਣ ਹੈ, ਪੋਲੀਟੀਕਲ ਲੋਕਾਂ ਲਈ ਜਾਂ ਪੋਲੀਟੀਕਲ ਬਹੁਤ ਜ਼ਿਆਦਾ ਉਥਲ-ਪੁਥਲ ਵਾਲਾ ਸਮਾਂ ਦੇ ਸਕਦਾ ਆ, ਜਿਨ੍ਹਾਂ ਲੋਕਾਂ ਦੇ ਵੀ ਹੱਥ 'ਚ ਪਾਵਰਸ ਨੇ। Surya is equal to power, Surya is equal to energy, ਜਿਹੜੀ ਦੁਨੀਆ ਨੂੰ ਜਾਂ ਸ਼ਹਿਰ ਨੂੰ ਜਾਂ ਸਟੇਟ ਨੂੰ ਜਾਂ ਕੰਟਰੀ ਨੂੰ ਕੰਟਰੋਲ ਕਰਦੀ ਹੈ।
ਤੇ ਜਿਹੜਾ ਸੂਰਜ ਗ੍ਰਹਿਣ ਹੈ, ਪੋਲੀਟੀਕਲ ਲੋਕਾਂ ਵਾਸਤੇ ਕਾਫੀ ਜ਼ਿਆਦਾ ਉਥਲ-ਪੁਥਲ ਲੈ ਕੇ ਆਏਗਾ, ਜਾਂ ਜਿਨ੍ਹਾਂ ਲੋਕਾਂ ਦੇ ਹੱਥ 'ਚ ਬਹੁਤ ਪਾਵਰਸ ਨੇ, ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਸੂਰਜ ਨੈਗੇਟਿਵ ਹੈ, ਉਹਨਾਂ ਨੂੰ ਡੀਫੇਮ ਜਾਂ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ।
ਕਿਸੇ ਦੀ ਕੁਰਸੀ ਤਾਂ ਨਹੀਂ ਚਲੀ ਜਾਏਗੀ?
ਬਿਲਕੁਲ, ਇਹ ਜਿਹੜਾ ਸੂਰਜ ਗ੍ਰਹਿਣ ਹੈ, ਇਹ ਕਿਸੇ ਦੀ ਕੁਰਸੀ ਨੂੰ ਹਿਲਾ ਸਕਦਾ ਹੈ, ਕਿਸੇ ਦਾ ਜਿਹੜਾ ਆਸਪੈਕਟ ਹੈ ਲੋਕਾਂ ਦੀ ਨਜ਼ਰ ਵਿੱਚ ਉਹ ਬਦਲ ਸਕਦਾ ਹੈ, ਤੇ ਕਿਸੇ ਲਈ ਬਹੁਤ ਜ਼ਿਆਦਾ ਸਿਹਤ ਦੀਆਂ ਜਾਂ ਕਿਸੇ ਲਈ ਬਹੁਤ ਜ਼ਿਆਦਾ ਵਿਚਾਰਾਂ ਦੀਆਂ ਮੁਸ਼ਕਲਾਂ ਪੈਦਾ ਕਰ ਸਕਦਾ ਹੈ ਸੂਰਜ।
ਕੋਈ ਮੈਡੀਕਲ ਜਾਂ ਕੋਈ ਵੀ ਕਿਸੇ ਤਰੀਕੇ ਦੇ, ਸਪੋਜ਼ ਕੋਈ ਵਧੀਆ ਕੰਮ ਕਰ ਰਹੇ ਹੋ ਲੇਕਿਨ ਸਮੇਂ ਸਹੀ ਨਹੀਂ ਹੋਏਗਾ ਤਾਂ ਉਹ ਕੰਮ ਸਹੀ ਵੀ ਲੋਕਾਂ ਨੂੰ ਸਹੀ ਨਹੀਂ ਲੱਗੇਗਾ।
ਜੀ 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 ਸੂਰਜ ਦਾ ਸਿੱਧਾ ਸਿੱਧਾ ਕਨੈਕਸ਼ਨ ਪਾਵਰ ਦੇ ਨਾਲ ਹੈ। ਸੂਰਜ ਉਹ ਗ੍ਰਹਿ ਜਿਹੜਾ ਤੁਹਾਨੂੰ ਪਾਵਰ ਦਿੰਦਾ, ਜਿਹੜਾ ਤੁਹਾਨੂੰ ਮਾਨ ਸਨਮਾਨ ਦਿੰਦਾ, ਜਿਹੜਾ ਤੁਹਾਨੂੰ ਲੋਕਾਂ ਦੇ ਸਿਰ ਤੇ ਬਿਠਾ ਕੇ ਰੱਖਦਾ। ਤਾਂ ਜਦੋਂ ਸੂਰਜ ਨੂੰ ਗ੍ਰਹਿਣ ਲੱਗ ਗਿਆ, ਉਦੋਂ
ਤਾਂ ਉਹ ਸਿਰ ਦਾ ਤਾਜ ਉਤਰ ਵੀ ਸਕਦਾ ਹੈ।
ਜਿਨ੍ਹਾਂ ਲੋਕਾਂ ਨੇ ਸਿਰ ਤੇ ਬਿਠਾਇਆ, ਉਹ ਲੋਕ ਇਸ ਤਰ੍ਹਾਂ ਦੇ ਹਾਲਾਤ ਵੀ ਪੈਦਾ ਕਰ ਸਕਦੇ ਆ ਵੀ ਤੁਹਾਨੂੰ ਸਿਰ ਤੋਂ ਉਤਾਰ ਵੀ ਸਕਦੇ। ਇਸ ਕਰਕੇ ਖਾਸ ਕਰਕੇ ਪੋਲੀਟੀਕਲ ਲੋਕਾਂ ਵਾਸਤੇ ਮੇਰੀ ਤਾਂ ਇਹੀ ਸਲਾਹ ਰਹੇਗੀ ਵੀ ਜੋ ਵੀ ਕਰਮ ਕਰੋ, ਜੋ ਵੀ ਕੰਮ ਕਰੋ, ਬੜਾ ਅਲਰਟ ਸੋਚ ਸਮਝ ਕਰ ਕਰੋ, ਤਾਂ ਕਿ ਤੁਹਾਨੂੰ ਜੀਵਨ 'ਚ ਮੁਸ਼ਕਲਾਂ ਅੱਗੇ ਆਉਣ ਵਾਲੇ 2-3 ਮਹੀਨਿਆਂ 'ਚ ਨਾ ਸਾਹਮਣਾ ਕਰਨਾ ਪਵੇ।
ਗੌਰਵ ਜੀ, ਸਾਡੇ ਪੇਜ ਤੇ ਬਹੁਤ ਸਾਰੇ ਜਿਹੜੇ ਨੇ ਉਹ ਪੋਲੀਟੀਕਲ ਲੋਕ ਹੈਗੇ ਨੇ, ਉਹਨਾਂ ਦੇ ਲਈ ਵੀ ਕੋਈ ਉਪਾਅ ਆਪਣੇ ਆਪ ਨੂੰ ਬਚਾਵ ਕਰਨ ਦਾ, ਆਪਣੀ ਕੁਰਸੀ ਨੂੰ ਵੀ ਬਚਾ ਕੇ ਰੱਖਣ ਦਾ ਕੀ ਹੋ ਸਕਦਾ ਹੈ?
ਜੀ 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 ਬਿਲਕੁਲ ਬਿਲਕੁਲ। ਜਿਨ੍ਹਾਂ ਲੋਕਾਂ ਦਾ ਵੀ ਜਨਮ ਪੱਤਰੀ 'ਚ ਸੂਰਜ ਵੀਕ ਹੈ, ਜਾਂ ਜਿਨ੍ਹਾਂ ਨੂੰ ਵੀ ਇਹ ਮਹਿਸੂਸ ਹੋ ਰਿਹਾ ਵੀ ਇਹ ਜਿਹੜਾ ਸਮਾਂ ਚੱਲ ਰਿਹਾ ਜਾਂ ਅੱਗੇ ਸਮਾਂ ਹੈ, ਉਹਨਾਂ ਦੇ ਪੋਲੀਟੀਕਲ ਕਰੀਅਰ ਜਾਂ ਪੋਲੀਟੀਕਲ ਮਾਨ ਸਨਮਾਨ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਪੈਦਾ ਕਰ ਸਕਦਾ, ਤਾਂ ਉਹਨਾਂ ਲੋਕਾਂ ਲਈ ਜਿਹੜਾ ਸਿੰਪਲ ਜਿਹਾ ਇੱਕ ਉਪਾਅ ਜਿਹੜਾ ਅਸੀਂ ਦੇ ਰਹੇ ਹਾਂ, ਤਾਂਬੇ ਦੀ ਗੜਵੀ 'ਚ ਕੱਚਾ ਦੁੱਧ ਪਲੱਸ ਗੰਗਾ ਜਲ ਜਾਂ ਕਿਸੇ ਧਰਮ ਸਥਾਨ ਦਾ ਜਲ ਮਿਲਾ ਕੇ ਉਹ ਅਗਰ ਸੂਰਜ ਦੇਵ ਨੂੰ ਅਰਪਣ ਕੀਤਾ ਜਾਵੇ, ਤਾਂ ਸੂਰਜ ਦੀ ਨੈਗੇਟਿਵਿਟੀ ਨੂੰ ਜਾਂ ਉਹਨਾਂ ਦੇ ਜੀਵਨ 'ਚ ਆ ਰਹੀਆਂ ਗ੍ਰਹਿਣ ਕਰਕੇ ਉਲਝਣਾਂ ਨੂੰ ਬਹੁਤ ਹੱਦ ਤੱਕ ਘੱਟ ਕੀਤਾ ਜਾ ਸਕਦਾ।
ਆਮ ਬੰਦਿਆਂ ਨੂੰ ਸ਼ਰਾਧ ਦੇ ਲਈ ਕੋਈ ਉਪਾਅ ਕਰਨਾ ਜਾਂ ਆਪਣੇ ਪਿਤਰਾਂ ਦੇ ਲਈ ਅਗਰ ਕੋਈ ਉਪਾਅ ਕਰਨਾ ਹੋਗਾ ਤਾਂ ਕਿ ਉਹ ਪਿਤਰਾਂ ਦਾ ਆਸ਼ੀਰਵਾਦ ਲੈਂਦੇ ਰਹਿਣ, ਉਹਨਾਂ ਦੇ ਲਈ ਵੀ ਕੋਈ ਚੀਜ਼?
ਦੇਖੋ, ਇਸ ਤਰ੍ਹਾਂ ਪਿਤਰ ਪਕਸ਼ ਆਪਣੇ ਆਪ ਵਿੱਚ ਇੱਕ ਉਪਾਅ ਹੈ। ਸਾਲ ਦੇ ਵਿੱਚ ਸ਼ਾਸਤਰਾਂ ਦੇ ਹਿਸਾਬ ਨਾਲ ਇਹ 15 ਦਿਨ ਇਸੇ ਕਰਕੇ ਆਉਂਦੇ ਤਾਂ ਕਿ ਜਿਨ੍ਹਾਂ ਦੀ ਬਦੌਲਤ ਇਹ ਸੰਸਾਰ ਚੱਲ ਰਿਹਾ, ਜਿਨ੍ਹਾਂ ਨੇ ਇਸ ਸੰਸਾਰ ਨੂੰ ਸਾਡੇ ਜੀਣ ਲਾਇਕ ਬਣਾਇਆ, ਜਾਂ ਅਸੀਂ ਉਸ ਸਥਿਤੀ 'ਚ ਹਾਂ ਵੀ ਸਾਨੂੰ ਜੀਵਨ 'ਚ ਮਾਨ ਸਨਮਾਨ ਯਸ਼, ਸਭ ਤੋਂ ਵੱਡੀ ਗੱਲ ਜਿਨ੍ਹਾਂ ਦੀ ਬਦੌਲਤ ਅਸੀਂ ਇਸ ਧਰਤੀ ਤੇ ਜਿੰਦਾ ਹਾਂ, ਉਹਨਾਂ ਨੂੰ ਯਾਦ ਕਰਨਾ ਸਭ ਤੋਂ ਵੱਡਾ ਉਪਾਅ। ਜਾਂ ਫਿਰ ਅਗਰ ਆਪਣੇ ਧਰਮ ਜਾਂ ਆਪਣੇ ਪੰਥ ਦੇ ਹਿਸਾਬ ਨਾਲ ਅਗਰ ਕੋਈ ਵੀ ਤੁਹਾਡੇ ਪਰਿਵਾਰ ਵਿੱਚ ਰਿਵਾਜ ਚੱਲਦਾ ਆ ਰਿਹਾ, ਉਹਦੇ ਹਿਸਾਬ ਨਾਲ ਬਿਲਕੁਲ ਕਰਨਾ ਚਾਹੀਦਾ। ਜਿਹੜੇ ਵੀ ਸ਼ਰਾਧ ਆਪਣੇ ਹਿਸਾਬ ਨਾਲ ਕਰਦੇ ਨੇ, ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ। ਅਤੇ ਜਿਹੜੇ ਲੋਕਾਂ ਨੂੰ ਐਂ ਲੱਗਦਾ ਵੀ ਸਾਨੂੰ ਨਹੀਂ ਪਤਾ ਜਾਂ ਨਹੀਂ ਸਮਝ ਕਿਸ ਤਰ੍ਹਾਂ ਕੀਤਾ ਜਾਵੇ ਜਾਂ ਕਿਸ ਤਰ੍ਹਾਂ ਕਰਨਾ ਚਾਹੀਦਾ, ਉਹਨਾਂ ਲਈ ਜਿਹੜਾ ਮੱਸਿਆ ਦਾ ਦਿਨ ਹੈ, ਉਹਨੂੰ ਕਹਿੰਦੇ ਸਰਵ ਪਿੱਤਰ ਸ਼ਰਾਧ, ਯਾਨੀ ਜਿੰਨੇ ਵੀ ਬਜ਼ੁਰਗ, ਚਾਹੇ ਉਹ ਸਾਨੂੰ ਇਸ ਟਾਈਮ ਯਾਦ ਨੇ ਜਾਂ ਸਾਨੂੰ ਨਹੀਂ ਯਾਦ, ਕਿਉਂਕਿ 2-3 ਪੀੜ੍ਹੀਆਂ ਤੋਂ ਬਾਅਦ ਬਹੁਤ ਸਾਡੇ ਸਾਡੇ ਬਜ਼ੁਰਗ ਜਿਹੜੇ ਆ, ਉਹਨਾਂ ਦਾ ਅਸੀਂ ਨਹੀਂ ਯਾਦ ਕਰ ਪਾਉਂਦੇ। ਤਾਂ ਸਰਵ ਪਿੱਤਰ ਸ਼ਰਾਧ ਵਿੱਚ ਤੁਸੀਂ ਆਪਣੇ ਬਜ਼ੁਰਗਾਂ ਦੇ ਨਾਮ ਤੇ ਜਾਂ ਸਾਰੇ ਬਜ਼ੁਰਗਾਂ ਦੇ ਨਾਮ ਤੇ ਰੋਟੀ, ਭੋਜਨ, ਕੱਪੜਾ ਬਣਾ ਕੇ ਜ਼ਰੂਰਤਮੰਦ ਲੋਕਾਂ ਨੂੰ ਜਾਂ ਜੀਵ ਜੰਤੂਆਂ ਨੂੰ ਉਸ ਹਿਸਾਬ ਨਾਲ ਅਗਰ ਅਸੀਂ ਅਰਪਣ ਕਰਦੇ ਹਾਂ, ਦਾਨ ਕਰਦੇ ਹਾਂ, ਤਾਂ ਉਹ ਕੁਦਰਤ ਦੇ ਰੂਪ ਵਿੱਚ, ਕਿਉਂਕਿ ਕੁਦਰਤ ਨੇ ਜਿਹੜੇ ਜਿਹੜੇ ਜੀਵ ਨੂੰ ਬਣਾਇਆ, ਉਹ ਸਾਰੇ ਜੀਵਾਂ ਨੂੰ ਇੱਕ ਦੂਜੇ ਦੇ ਨਾਲ ਕਨੈਕਟ ਕੀਤਾ। ਕੋਈ ਵੀ ਇਨਸਾਨ ਜਾਂ ਕੋਈ ਵੀ ਜੀਵ ਜੰਤੂ ਇਸ ਧਰਤੀ ਤੇ ਬਿਨਾਂ ਕਿਸੇ ਹੋਰ ਜੀਵ ਜੰਤੂ ਦੇ ਨਹੀਂ ਜੀ ਸਕਦਾ। ਤਾਂ ਉਹਨਾਂ ਨੂੰ ਦਾਨ ਕਰਨਾ ਜਾਂ ਉਹਨਾਂ ਦਾ ਨਾਮ ਲੈਣਾ, ਉਹਨਾਂ ਨੂੰ ਯਾਦ ਕਰਨਾ ਹੀ ਇਹ ਪਿੱਤਰ ਪਕਸ਼ ਦਾ ਮਕਸਦ ਹੈ। ਇਸੇ ਕਰਕੇ ਪਿੱਤਰ ਪਕਸ਼ ਬਣਦਾ। ਤੇ ਮੈਂ ਤਾਂ ਹਰੇਕ ਇਨਸਾਨ ਨੂੰ ਪਿੱਤਰ ਪਕਸ਼ ਜ਼ਰੂਰ ਆਪਣੇ ਬਜ਼ੁਰਗਾਂ ਨੂੰ ਯਾਦ ਕਰਨ ਲਈ ਆਪਣੀ ਪਹੁੰਚ, ਆਪਣੀ ਪਾਕਟ ਦੇ ਹਿਸਾਬ ਨਾਲ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ ਆ। ਚਾਹੇ ਉਹ ਤੁਸੀਂ ਕਿਸੇ ਨੂੰ ਇੱਕ ਗਿਲਾਸ ਪਾਣੀ ਦਾ ਹੀ ਪਿੱਤਰ ਪਕਸ਼ ਨੂੰ ਆਪਣੇ ਬਜ਼ੁਰਗਾਂ ਨੂੰ ਯਾਦ ਕਰਕੇ ਪਿਲਾਉਂਦੇ ਹੋ, ਉਹ ਵੀ ਤੁਹਾਡੇ ਪਿੱਤਰਾਂ ਤੱਕ ਪਹੁੰਚਦਾ ਹੈ।
ਕਮਾਲ ਹੈ, ਮਤਲਬ ਬਹੁਤ ਕੋਈ ਲੰਬਾ ਚੌੜਾ ਕੰਮ ਨਹੀਂ।
ਬਿਲਕੁਲ।
Your feeling matters.
ਸਾਰਾ ਕੁਝ ਤੁਹਾਡੀ ਭਾਵਨਾਵਾਂ ਨਾਲ ਜੁੜਿਆ। ਤੁਸੀਂ ਜੀਵਨ ਜਿਸ ਤਰ੍ਹਾਂ ਦੀ ਭਾਵਨਾਵਾਂ ਰੱਖਦੇ ਹੋ, ਪ੍ਰਕਿਰਤੀ ਤੁਹਾਨੂੰ ਉਸੇ ਤਰ੍ਹਾਂ ਦਾ ਹੀ ਫਲ ਦਿੰਦੀ ਹੈ।